Sarbjit sangrurvi ਦੀ ਰਚਨਾ। ਮਨ ਆਪਣੇ ਦਾ ਕਿਉਂ ਨਹੀਂ ਖ਼ਿਆਲ ਕਰਦੇ? ਮਨ ਆਪਣੇ ਦਾ ਕਿਉਂ ਨਹੀਂ ਖ਼ਿਆਲ ਕਰਦੇ? ਤਨ ਆਪਣੇ ਦੀ ਜਿਵੇਂ ਹਾਂ ਸੰਭਾਲ ਕਰਦੇ, ਤਨ ਆਪਣੇ ਦੀ ਜਿਵੇਂ ਹਾਂ ਸੰਭਾਲ ਕਰਦੇ। ਗੁਰਬਾਣੀ ਕਹਿੰਦੀ ਏ, ਗੁਰਬਾਣੀ ਫਰਮਾਂਦੀ ਏ, ਖਾ ਪੀ ਲੈ ਅੰਨ ਪਾਣੀ, ਪਰ ਭੁੱਲ ਨਾ ਜਾਈਂ, ਪਰ ਭੁੱਲ ਨਾ ਜਾਈਂ ਗੁਰਾਂ ਦੀ ਬਾਣੀ, ਗੁਰਾਂ ਦੀ ਬਾਣੀ। ਨਾਮ ਜਪਦੇ ਜਪਦੇ, ਨਾਮ ਜਪਦੇ ਜਪਦੇ ਸ਼ੁੱਧ ਕਰਮ ਕਰ ਮਰੀਏ। ਆਓ ਆਪਾਂ ਮਨ।